ਬੇਦ ਪੁਰਾਨ ਪੜੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ। ਕਹਿੰਦਾ ਖੋਤੇ ਤੇ ਚੰਦਨ ਲਾ ਦਿਓ, ਚੰਦਨ ਬੜੀ ਕੀਮਤੀ ਆ, ਵੈਰੀ ਕਾਸਟਲੀ। ਉਹ ਖੋਤੇ ਨੂੰ ਚੰਦਨ ਤੇ ਲੱਦਣ ਨਾਲ ਕੋਈ ਫਰਕ ਪਊਗਾ ਕਿ ਮੇਰੇ ਤੇ ਚੰਦਨ ਲੱਤੀ ਉਹਦੇ ਲਈ ਭਾਰ ਆ, ਉਹਦੇ ਲਈ ਭਾਰ ਆ। ਰਾਮ ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ। ਤੂੰ ਵਾਹਿਗੁਰੂ ਨਾਮ ਜਪਣ ਦੀ ਗੱਲ ਨੂੰ ਜਾਣਿਆ, ਅਵਸਥਾ ਨੂੰ ਜਾਣਿਆ ਨਹੀਂ, ਤੇ ਫਿਰ ਖੋਤੇ ਤੇ ਭਾਰ ਹੀ ਆ ਚੰਦਨ। ਮਤਲਬ ਬਾਣੀ ਚੰਦਨ ਵਰਗੀ ਆ, ਪਰ ਆਪਾਂ ਤਾਂ ਉਹਦੇ ਖੋਤੇ ਵਾਂਗੂ ਭਾਰ ਸਮਝਿਆ ਹੋਇਆ। ਗੁਟਕਾ ਫੜਿਆ, ਪਾਠ ਕਰ ਲਿਆ, ਗੁਟਕਾ ਭਾਰ ਆ, ਮੇਰਾ ਤਾਂ ਨਿਤਨੇਮ ਰਹਿ ਗਿਆ, ਮੇਰਾ ਤਾਂ ਨਿਤਨੇਮ ਰਹਿ ਗਿਆ। ਤੇ ਉਹ ਭਾਰ ਹੈ ਚੰਦਨ ਦਾ, ਚੰਦਨ ਨੂੰ ਨਹੀਂ ਸਮਝਿਆ, ਉਹ ਖੋਤੇ ਤੇ ਭਾਰ ਸਮਝਿਆ, ਭਾਰ ਰਹਿ ਗਿਆ, ਮੇਰਾ ਨਿਤਨੇਮ ਰਹਿ ਗਿਆ। ਤੇ ਚੰਦਨ ਵਿੱਚ ਉਹਦੇ ਵਿੱਚੋਂ ਖੁਸ਼ਬੂ ਨਹੀਂ ਲਈ, ਉਹਦੇ ਵਿੱਚੋਂ ਤੱਤ ਨਹੀਂ ਲਿਆ, ਉਹਦੇ ਵਿੱਚੋਂ ਅਸੈਂਸ ਨਹੀਂ ਲਿਆ, ਉਹਦੀ ਵਿਚਾਰ ਨਹੀਂ ਕੀਤੀ। ਨਹੀਂ ਤੋ ਇਸ ਤਰ੍ਹਾਂ ਪਾਠ ਕਰਨ ਨਾਲ ਨਹੀਂ ਫਰਕ ਪੈਣਾ। ਬਾਣੀ ਕੀ ਕਹਿੰਦੀ ਏ, ਆਪਾਂ ਉਹਦੇ ਵੱਲ ਜਾਣਾ ਹੈ।